ਜੈ ਭੀਮ, ਜੈ ਭਾਰਤ। ਕਿਸੇ ਨੇ ਬਹੁਤ ਸੋਹਣਾ ਲਿਖਿਆ ਏ ਕਿ ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਦਾਂ ਦੀ ਇੱਕ ਸ਼ਖਸੀਅਤ ਸਾਡੇ ਵਿੱਚ ਵਿਰਾਜਮਾਨ ਨੇ, Satvendar Madara ਜੀ। Satvendar Madara ਜੀ, ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ।
ਤੁਹਾਡੀ ਕਿਤਾਬ ਪੜ੍ਹਦਾ ਸੀਗਾ ਮੈਂ, ਕਾਰਵਾਂ ਵੱਧਦਾ ਰਿਹਾ।
ਜੀ।
ਬਹੁਤ ਸੋਹਣੀ ਕਿਤਾਬ ਲਿਖੀ ਤੁਸੀਂ।
ਸ਼ੁਕਰੀਆ ਜੀ।
ਆਪਣੇ ਜੀਵਨ ਬਾਰੇ ਲਿਖਿਆ। ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਕਿ ਤੁਹਾਡਾ ਜਨਮ ਤੇ ਤੁਹਾਡਾ ਬਚਪਨ ਕਿੱਥੇ ਬੀਤਿਆ?
ਅ, ਮੇਰਾ ਬਚਪਨ ਜੀ ਜਿਹੜਾ ਉਹ ਅ, ਕਲਕੱਤੇ ਦੇ ਵਿੱਚ, ਅ, ਜਿਹੜਾ ਆਪਣੇ ਪੰਜਾਬ ਦੇ ਬਹੁਤ ਸਾਰੇ, ਆਪਣੇ ਖਾਸ ਕਰ ਦੁਆਬੇ ਦੇ ਲੋਕ ਉੱਥੇ ਚਮੜੇ ਦਾ ਅ, ਵਪਾਰ ਕਰਦੇ ਸੀ, ਰੰਗਣ ਦਾ, ਟੈਨਰੀਆਂ ਚਲਾਉਂਦੇ ਸੀ, ਜਿਹਨੂੰ ਚਾਰ ਨੰਬਰ ਵੀ ਕਿਹਾ ਜਾਂਦਾ।
ਜੀ ਜੀ
ਕਲਕੱਤੇ ਦੇ ਵਿੱਚ ਇੱਕ ਅ, ਇਲਾਕਾ ਹੈ, ਜਿੱਦਾਂ ਜਲੰਧਰ ਦੇ ਵਿੱਚ ਬੂਟਾ ਮੰਡੀ ਹੈ।
ਜੀ।
ਤੇ ਉੱਥੇ ਮੇਰਾ ਜਨਮ ਅ, ਹੋਇਆ ਔਰ ਪਿੱਛੋਂ ਜਿਹੜਾ ਸਾਡਾ ਪਿੰਡ ਆ ਅ, ਬੱਲਾਂ ਦੇ ਨਾਲ ਸਰਮਸਤਪੁਰ, ਤੇ ਦਾਦਾ ਜੀ ਸਾਡੇ ਉੱਥੋਂ ਲਗਭਗ ਉੱਨੀ ਸੌ ਚਾਲੀ ਬਤਾਲੀ ਚ ਦੱਸਦੇ ਆ ਕਲਕੱਤੇ ਗਏ ਸੀ।
ਜੀ। ਜੀ।
ਆਪਣੇ ਬਹੁਤ ਸਾਰੇ ਲੋਕ ਉਦੋਂ ਉੱਥੇ ਜਾਂਦੇ ਹੁੰਦੇ ਸੀ ਚਮੜੇ ਦਾ ਕੰਮ ਕਰਨ ਦੇ ਲਈ।
ਜੀ ਜੀ।
ਤੇ ਪਿਤਾ ਜੀ ਵੀ ਉੱਥੇ ਗਏ, ਉਹਨਾਂ ਦਾ ਕੰਮ ਉਹਨਾਂ ਨੇ ਅੱਗੇ ਚੱਲ ਕੇ ਉਹਨਾਂ ਨੇ ਦੇਖਿਆ, ਸੰਭਾਲਿਆ ਤੇ ਮੇਰਾ ਜਨਮ ਜਿਹੜਾ ਉਹ ਕਲਕੱਤੇ ਚਾਰ ਨੰਬਰ ਦੇ ਵਿ- ਵਿੱਚ ਹੋਇਆ।
ਜੀ। ਉੱਥੇ ਤੁਹਾਡਾ ਬਚਪਨ ਬੀਤਿਆ ਜੀ?
ਉੱਥੇ ਹੀ ਬਚਪਨ ਗੁਜ਼ਰਿਆ ਜੀ।
ਸਟੱਡੀ ਵੀ ਸਾਰੀ ਤੁਸੀਂ ਉੱਥੇ ਕੀਤੀ?
ਸਟੱਡੀ ਵੀ ਉੱਥੇ ਕੀਤੀ ਜੀ, ਹਾਂਜੀ ਹਾਂਜੀ।